ਜੋਨੀਨਾ ਤੋਂ ਮੈਂ ਨਾ ਗੁਰਵਿੰਦਰ ਸਿੰਘ ਆ ਜੀ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਨ ਚ ਪੰਜਾਬ ਦੇ ਆਊਟਸੋਰਸਡ ਸੈਨ ਲਿਸਟਮੈਂਟ ਮੁਲਾਜ਼ਮ ਆ ਜਿਹੜੀਆਂ ਨਗੂਣੀਆਂ ਤਨਖਾਹਾਂ ਤੇ ਵੱਖ-ਵੱਖ ਵਿਭਾਗਾਂ ਚ ਕੰਮ ਕਰ ਰਹੇ ਆ ਲਗਾਤਾਰ ਜਿਹੜੀ ਸਰਕਾਰ ਆ ਉਹਨੇ ਬੇਸ਼ਰਮੀ ਦੀ ਜਿਹੜੀ ਹੱਦ ਆ ਉਹ ਟੱਪ ਚੁੱਕੀ ਆ ਲਗਾਤਾਰ 26 ਵਾਰ ਮੀਟਿੰਗਾਂ ਲਿਖਤੀ ਰੂਪ ਚ ਦੇ ਕੇ ਫੇਰ ਮੀਟਿੰਗ 6 ਤਰੀਕ ਦੀ ਜਿਹੜੀ ਸਾਨੂੰ ਮਿਲੇ ਹੋਏ ਸੀ ਉਹ ਫੇਰ ਮੈਨੇ ਕੈਨਸਲ ਕੀਤੀ ਆ ਅੱਜ ਇਸ ਕਰਕੇ ਸਾਰੇ ਪੰਜਾਬ ਚ ਜਿਹੜੀ ਇਹ ਪੰਜਾਬ ਸਰਕਾਰ ਦਾ ਬੁਦਲਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਫੁੱਗ ਰਹੇ ਆ ਨਾਲ ਹੀ ਸਰਕਾਰ ਨੂੰ ਚੇਤਾਵਨੀ ਆ ਜੇਕਰ ਇਹ ਇਨਾ ਆਊਟਸੋਰਸ ਸਿਲਿਸਟ ਮੁਲਾਜ਼ਮਾਂ ਦੀ ਗੱਲ ਨਾ ਸੁਣੀ ਗਈ ਜਿਨ੍ਹਾਂ ਤੋਂ ਨਗੂਣੀਆਂ ਤਨਖਾਹਾਂ ਤੇ ਗੁਲਾਮਾਂ ਵਾਂਗ ਕੰਮ ਲਿਆ ਜਾਂਦਾ ਤੇ ਆਉਣ ਵਾਲੇ ਦਿਨਾਂ ਚ ਸਰਕਾਰ ਨੂੰ ਜਿਹੜਾ ਅਸੀਂ ਸਭ ਕੁਝ ਸਿਖਾਵਾਂ ਲਾਓ ਅੱਗ ਲਾਓ ਅਸੀਂ ਚਾਰ ਸਪਾਈ ਦੇ ਕੱਚੇ ਕੰਮ ਜੀਵਿਕਾ ਦੇ ਠੇਕਾ ਮਜ਼ਦੂਰਾਂ ਨੂੰ ਸਾਰਸਣਗੁਰੂ ਪੂਰੇ ਪੰਜਾਬ ਦੇ ਵਿੱਚ ਅਸੀਂ ਸਰਕਾਰ ਦਾ ਮਾਰੂਿਤਨਾ ਕਲਾਬ ਅਸੀਂ ਪੂਰੇ ਪੰਜਾਬ ਦੇ ਆਰਥਿਕ ਮੁਸ਼ਕਲਾਂ ਕਰਿਆ ਕਿਉਂਕਿ ਕਿਲੇ ਕੁਤਵਾਦਰੀ ਪਿਲੀ 26 ਵਾਰ ਸਾਨੂੰ ਇਲੈਕਟਰੀ ਰੂਪ ਦੇ ਹੁੰਗਾਰੇ ਤੇ ਅੱਜ 6 ਵਰ੍ਹੇ ਸਾਡੀ ਮੀਟਿੰਗ ਬੈਚ ਗਈ ਉਸ ਤੋਂ ਮਕਰਾਇ ਇਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਕੱਚੇ ਵਲਾਜਮਾਂ ਦੇ ਕਾਲਾਗਾਰ ਸਦਸਾ ਬਨਰ ਹੇਟਾ ਪੂਰੇ ਬਲਾਜਮਾਂ ਕਰਤੂਨ ਜੀਆ ਦਿੱਤੀਆ ਅਸੀਂ ਆਉਣ ਵਾਲੇ ਟਾਈਮ ਵਿੱਚ ਜੇਕਰ ਸਾਡਾ ਮੰਗਾ ਨਾ ਮੰਨਿਆ ਗਿਆ ਅਸੀਂ ਇਸ ਠਿਕਾਣੇ ਦਾ ਇਸ ਸਾਸ ਨੂੰ ਹਟਕਾ ਕਰਾਂਗੇ ਕਿਹੜੀਆਂ ਮੰਗਾਂ ਸੀ ਆਪਣੇ ਕਿਉਂ ਮੰਨੀਆਂ ਸਰਕਾਰ ਨੇ ਸਰਕਾਰ ਨੇ ਜੀ ਸਾਡੇ ਨਾਲ ਜਿਵੇਂ ਕਿ ਅਸੀਂ ਪਿਛਲੇ 15-15 ਸਾਲਾਂ ਤੋਂ ਵੀ ਵੀ ਸਾਡੇ ਕੋ ਸਾਡੇ ਕੱਚੇ ਮਲਾਜ਼ਮਾਂ 10-10 15-15 ਹਜ਼ਾਰ ਤੱਕ ਤਨਖਾਹ ਤੇ ਕੰਮ ਕਰ ਰਹੇ ਹਾਂ ਤੇ ਸਾਡੇ ਇੱਕ ਇੱਕ ਮਲਾਜ਼ਮ ਤੋਂ ਚਾਰ-ਚਾਰ ਜਟਨਾ ਨਾਲ ਸਾਡੋ ਜੀ ਕੰਮ ਲਿਆ ਜਾਂਦਾ ਦਾ ਸਾਡੀ ਕਿਸੇ ਮਹਿਕਮੇ ਵੱਲੋਂ ਸਾਡੇ ਜਿਵੇਂ ਕਿ ਜੜ ਸਪਲਾਈ ਵਾਲੇ ਬੇਰਕਾਲੇ ਬਿਲੀ ਮਹਿਕਮੇ ਵਾਲੇ ਪਿਲੇ 15-15 ਸਾਲਾਂ ਤੋਂ ਬਹੁਤ ਘੱਟ 15 15 10 10 12 12000 ਤੇ ਘੱਟੋ ਘੱਟ ਤਨਖਾਹ ਤੇ ਸਾਡੇ ਪੁਲਾਜ ਕੰਮ ਕਰ ਰਹੇ ਆ ਜਿਸ ਵਿੱਚ ਕੀ ਸੁਣੂਗੀ ਮੈਂ ਕਿਨੂੰ ਕਿ ਸਰਕਾਰ ਨੂੰ ਸਾਫ ਪਤਾ ਵੀ 10000 ਨਾਲ ਸਾਡੇ ਪਰਿਵਾਰ ਦੇ ਬੱਚਾ ਕਿਵੇਂ ਗੁਜ਼ਾਰਾ ਹੋਦਾ ਉਹ ਸਾਡੇ ਪਰਿਵਾਰ ਸਾਡੇ ਇਕੱچے ਕੰਮ ਨੂੰ ਪਤਾ ਵੀ ਅਸੀਂ ਆਦੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਕਰਦੇ ਇਹ ਮੰਗ ਤੁਹਾਡੀ ਨਹੀਂ ਪੂਰੀਆਂ ਹੁੰਦੇ ਫਿਰ ਅਗਲਾ ਸੰਦਰਸ਼ ਕੀ ਹੋਗਾ ਜੇਕਰ ਛੱਡੀਆਂ ਅੱਜ ਤੋਂ ਬਾਅਦ ਮੰਗਾਂ ਨਹੀਂ ਮੰਨਿਆ ਗਿਆ ਤਾਂ ਸਾਡੀ ਸਾਡੇ ਆਕਾ ਮਦੂ ਜਿਹੜੇ ਸੁਪਰ ਕਮੇਟੀ ਵਾਲਿਆ 15 ਮਾਰਚ 18 ਮਾਰਚ ਨੂੰ ਜੋ ਮੀਟਿੰਗ ਆ ਮਿਲੀ ਹੈ ਸਾਨੂੰ ਜੇਕਰ ਉਹ ਸਾਡੀ ਮੰਗ ਨਹੀਂ ਮੰਨਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਬੇਤੇ ਸਾਡੇ ਸੰਘਰਸ਼ੀ ਯੋਧੇ ਅਸੀਂ ਮੋਰੇ ਹਰ ਕੇ ਅਸੀਂ ਆਪ ਦੀ ਜਾਨ ਦੀ ਵਜ ਲੈ ਕੇ ਆਦੇ ਪਰਿਵਾਰਾਂ ਦਾ ਆਪ ਦੇ ਬੱਚਾ ਦਾ ਮੋਚਲ ਮੇ ਖੁਰਾਉਣ ਵਾਸਤੇ ਅਸੀਂ ਫੋਰਸ ਕਰਦੂ ਟਿਕਾ ਕਰਾਂਗੇ ਧੰਨਵਾਦ